ਛੋਟੇ ਭਰਾ ਨੇ ਆਪਦੇ ਤੋਂ ਵੱਡੇ ਭਰਾ ਦੀ ਜੀ।
ਚਿਮਨ ਸਿੰਘ ਮੇਰੇ ਡੈਡੀ ਸੀ ਤੇ ਉਹਨਾਂ ਦੇ ਪੈਲੀ ਦਾ ਰੌਲਾ ਸੀ, ਪੈਲੀ ਦਾ ਰੌਲਾ ਹੈਗਾ ਸੀ ਤੇ ਉਹਨਾਂ ਦੇ ਪੰਚਾਇਤ ਨੂੰ ਆਖਣ ਚੱਲੇ ਸੀ ਤੇ ਸਾਡੇ ਤੇ ਉਹਨਾਂ ਨੇ ਹਮਲਾ ਕਰਤਾ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ ਡੈਡੀ ਦੇ?
ਸੱਟਾਂ ਸਿਰ ਤੇ ਲੱਗੀ, ਸਿਰ ਤੇ ਮਾਰ, ਸਿਰ ਤੇ ਕਾਪਾ ਮਾਰਿਆ।
ਸੀ ਤੇ ਕੀ ਕਾਰਨ ਬਣਿਆ?
ਸਾਡੀ ਲੜਾਈ ਨੌ ਕਨਾਲੀ ਦਾ ਚੱਲਦਾ ਸੀ। ਅਸੀਂ ਆਖਣ ਚੱਲੇ ਸਾਂ ਪੰਚਾਇਤ ਤੇ ਰਾਹੀਂ ਤੇ ਪੰਚਾਇਤ ਨੂੰ ਅਸੀਂ ਆਖਣ ਚੱਲੇ ਸਾਡਾ ਫੈਸਲਾ। ਉਹਨਾਂ ਹਮਲਾ ਕਰ ਦਿੱਤਾ ਸਾਡੇ ਤੇ। ਮੱਖਣ ਸਿੰਘ, ਅਰਜਨ ਸਿੰਘ, ਸੰਦੀਪ ਸਿੰਘ ਤੇ ਆਪਣਾ ਦੂਜਾ ਕੁਲਵਿੰਦਰ ਸਿੰਘ, ਬਲਵਿੰਦਰ ਸਿੰਘ।
ਕਾਹਦੇ ਨਾਲ ਸੱਟਾਂ ਮਾਰੀਆਂ ਉਹਨਾਂ?
ਉਹਨਾਂ ਦੇ ਹੱਥ ਵਿੱਚ ਮੱਖਣ ਦੀ ਕਿਰਚ ਤੇ ਅਰਜਨ ਸਿੰਘ ਦੀ ਕਾਪਾ। ਮੇਰੇ ਘਰ ਦੇ ਨੂੰ ਸਿਰ ਦੇ ਵਿੱਚ ਵੱਢ ਦਿੱਤਾ।
ਤੇ ਉਸ ਤੋਂ ਬਾਅਦ ਇਲਾਜ ਤੋਂ ਬਾਅਦ ਕੀ ਕੀਤਾ?
ਇਲਾਜ ਤੋਂ ਬਾਅਦ ਵੀ ਡੈਥ ਹੋ ਗਈ।
ਕਿੰਨੇ ਦਿਨਾਂ ਬਾਅਦ?
22 ਦਿਨਾਂ।
ਉੱਥੇ ਹੀ ਇਹਨਾਂ ਜਦ ਮੋਟਰਸਾਈਕਲ ਤੋਂ ਉਤਰਦਿਆਂ ਨਾਲ ਹੀ ਸਾਡੇ ਤੇ ਜਾਨਲੇਵਾ ਹਮਲਾ ਕਰ ਲਿਆ, ਜਿਹਦੇ ਵਿੱਚ ਇਹਨਾਂ ਨੇ ਮੱਖਣ ਸਿੰਘ, ਸਰਦਾਰ ਜੱਗਾ ਸਿੰਘ, ਅਜੇ ਸਿੰਘ, ਮੱਖਣ ਸਿੰਘ, ਸੰਦੀਪ ਸਿੰਘ, ਮੱਖਣ ਸਿੰਘ, ਮਾਇਆ ਬੀਬੀ ਪਤਨੀ ਇਹਦੀ ਮੱਖਣ ਸਿੰਘ ਤੇ ਦੋ ਮੇਰੇ ਭਾਣਜੇ ਜੋ ਕਿ ਬਲਵਿੰਦਰ ਸਿੰਘ, ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ, ਬਲਕਾਰ ਸਿੰਘ, ਜੋ ਕਿ ਇਹਨਾਂ ਨੇ ਹਮਲਾ ਸਾਡੇ ਤੇ ਛੇ ਬੰਦਿਆਂ ਨੇ।
ਕਿੰਨੇ ਜਣੇ ਜ਼ਖਮੀ ਹੋਏ ਸੀਗੇ?
ਅਸੀਂ ਸਾਰੇ ਹੀ ਜ਼ਖਮੀ ਹੋਏ ਤਕਰੀਬਨ।
ਕਿੰਨੇ ਜਣੇ?
ਤਿੰਨ ਜਣੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ?
ਸੱਟਾਂ ਜਿਹੜਾ ਸਿਰ ਦੇ ਵਿੱਚ ਕਾਪਾ ਮਾਰਿਆ ਸੀਗਾ ਤੇ ਜੋ ਇਹ ਮੇਰਾ ਇਹ ਲੜਕਾ ਹਰਮੇਸ਼ ਸਿੰਘ ਸੀ, ਇਹਨੂੰ ਕਿਰਚ ਮਾਰੀ ਜੋ ਕਿ ਇਹਦੀ ਨੱਕ ਦੀ ਹੱਡੀ ਚਲੀ ਗਈ। ਮੇਰੇ ਅਜੇ ਤੱਕ ਫ੍ਰੈਕਚਰ ਨੇ, ਇਹ ਪੂਰੀ ਬਾਹਾਂ ਫ੍ਰੈਕਚਰ ਨੇ, ਜਿਹਦੇ ਵਿੱਚ ਮੈਨੂੰ ਵੀ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ।
ਕਿੰਨੇ ਦਿਨਾਂ ਬਾਅਦ ਜਿਹੜੀ ਹੈ ਤੁਹਾਡੇ ਛੋਟੇ ਭਰਾ ਦੀ ਮੌਤ ਹੋਈ ਹੈ?
ਮੇਰੇ ਛੋਟੇ ਭਰਾ ਦੀ ਮੌਤ 22 ਦਿਨ ਦੇ ਬਾਅਦ ਹੋਈ, ਮਤਲਬ 22 ਤਰੀਕ ਨੂੰ ਅਸੀਂ ਇਹ ਕੀਤਾ ਸੀਗਾ, ਐਡਮਿਟ ਕੀਤਾ ਸੀ ਤਕਰੀਬਨ ਇੱਕ ਦੋ, ਹਾਂ।
ਤੁਹਾਡੇ ਬੇਟੇ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ ਔਰ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ?
ਮੇਰਾ ਬੇਟਾ ਇਹਨਾਂ ਨੇ ਰੈਫਰ ਕਰਕੇ ਮਮਦੋਟ ਤੋਂ ਰੈਫਰ ਕਰਕੇ ਫਿਰੋਜ਼ਪੁਰ ਦਿੱਤਾ ਸੀਗਾ। ਫਿਰੋਜ਼ਪੁਰ ਤੋਂ ਰੈਫਰ ਕਰਕੇ ਇਹਨਾਂ ਨੇ ਗੁਰੂ ਗੋਬਿੰਦ ਕਾਲਜ 'ਚ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਭੇਜਿਆ ਸੀਗਾ ਰੈਫਰ।
ਤੇ ਤੁਹਾਡੇ ਛੋਟੇ ਭਰਾ ਨੂੰ ਕਿੱਥੇ ਦਾਖਲ ਕਰਾਇਆ?
ਮੇਰੇ ਛੋਟੇ ਭਰਾ ਨੂੰ ਜੋ ਮ੍ਰਿਤਕ ਚਿਮਨ ਸਿੰਘ ਹੈ, ਉਹਨੂੰ ਬਾਗੀ ਹਸਪਤਾਲ ਵਿੱਚ ਜਾ ਦਾਖਲ ਕਰਵਾਇਆ ਸੀ, ਜਿਹਦੀ ਕਿ ਹਾਲਤ ਬਹੁਤ ਗੰਭੀਰ ਸੀਗੀ।
ਕੱਲ ਮੌਤ ਹੋ ਗਈ?
ਹਾਂਜੀ, ਕੱਲ ਮੌਤ ਹੋ ਗਈ।